ਦੀ ਆਵਾਜਾਈ ਵੀ ਖਰਾਬ ਹੋ ਰਹੀ ਹੈਗੀ ਹੈ। ਇਹ ਦੇਖੋ ਜੀ, ਲੁਧਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਈ ਬਲਾਕ ਦੇ ਵਿੱਚ ਅਸੀਂ ਖੜੇ ਹਾਂ। ਇਹ ਕਿਦਾਂ ਸਰਕਾਰੀ ਟਾਈਲਾਂ ਦਾ ਪੱਟ ਕੇ ਕਿਦਾਂ ਗਮਲੇ ਲਗਾ ਕੇ ਇਹ ਮੁੰਡਾ ਲਗਾ ਰਿਹਾ ਹੈਗਾ। ਇੱਥੇ ਇਹਨਾਂ ਨੇ ਗਮਲਾ ਪੱਟਤਾ, ਇਹ ਆਪਣੇ ਪ੍ਰਾਈਵੇਟ ਜੰਗਲੇ ਲਗਾ ਰਹੇ ਆ ਜੀ। ਇਹ ਸ਼ਹੀਦ ਭਗਤ ਸਿੰਘ ਨਗਰ ਦਾ ਈ ਬਲਾਕ ਹੈਗਾ। ਇਹ ਬੁਲਾ ਕੇ ਉਹ ਦੇਖੋ ਸਾਹਮਣੇ ਉਹ ਖੜੀਆਂ ਹੈਗੀਆਂ ਆ ਕੇ ਆਰ ਕੇ ਸ਼ਰਮਾ ਤਿੰਨ ਸੌ ਤੀਹ ਮਕਾਨ ਨੰਬਰ ਵਾਲਾ, ਇਹ ਆਪਣੇ ਪ੍ਰਾਈਵੇਟ ਇਹ ਲਗਾ ਰਹੇ ਕਿ ਕਬਜ਼ੇ ਕਰ ਰਹੇ ਆ। ਉਹ ਦੇਖੋ ਆਪਣੇ ਆਪ ਨੂੰ ਜਿਹੜਾ ਸਰਕਾਰੀ ਉਹ ਕਹਿੰਦੇ ਆ, ਇਹ ਮੁੰਡੇ ਦੀ ਸ਼ਕਲ ਦੇਖ ਲਓ, ਇਹਨੇ ਇੱਥੇ ਟੋਇਆ ਪੱਟਿਆ ਸਰਕਾਰੀ, ਇਹਨੇ ਜਿਹੜੀ ਟਾਈਲਾਂ ਨੂੰ ਨੁਕਸਾਨ ਕੀਤਾ। ਔਰ ਇਹ ਦੇਖੋ ਬਾਹਰ ਕਿੱਦਾਂ ਇਹਨੇ ਸਰਕਾਰੀ ਦੇ ਵਿੱਚ ਆਪਣੇ ਗਮਲੇ ਵੀ ਰੱਖੇ ਹੋਏ ਆ, ਸਾਰਾ ਕਰਕੇ ਇਹ ਉਹ ਖੜ ਕੇ ਇਹ ਕਰਵਾ ਰਹੇ ਆ ਜੀ। ਸ਼ਰੇਆਮ ਕਾਨੂੰਨ ਦਾ ਇਹਨਾਂ ਨੇ ਧੱਜੀਆਂ ਉਡਾਈਆਂ। ਤੇ ਹੁਣ ਤੁਸੀਂ ਦੇਖ ਲਓ ਜੀ, ਇਹ ਕੀ ਇਹਨਾਂ ਨੇ ਕਾਰਪੋਰੇਸ਼ਨ ਤੋਂ ਪਰਮਿਸ਼ਨ ਲਿੱਤੀ ਹੈ, ਇੰਪਰੂਵਮੈਂਟ ਟਰਸਟ ਤੋਂ ਪਰਮਿਸ਼ਨ ਲਿੱਤੀ ਹੈ ਜਾਂ ਨਹੀਂ ਲਿੱਤੀ। ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ, ਬੰਦੇ ਬੁਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਹੇ ਆ। ਆਪ ਇਹ ਰੇਲਵੇ 'ਚ ਹੈ ਤੇ ਇਹਦੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਹੈ, ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹਨੇ ਇਹ ਦੇਖੋ ਆਪਣਾ ਬਾਹਰ ਕੱਢ ਕੇ ਇਹ ਗਮਲੇ ਰੱਖੇ ਆ, ਜਿਹਦੇ ਨਾਲ ਇਹ ਟ੍ਰੈਫਿਕ ਦਾ ਵੀ ਦੇਖ ਲਓ ਤੁਸੀਂ ਇਹ ਕਿਦਾਂ ਹੁਣ ਇਹ ਗੱਡੀ ਵੀ ਲਗਾ ਕੇ ਇਹਨੇ ਬਲੌਕ ਕਰਤੀ ਹੈ। ਇਹ ਟ੍ਰੈਫਿਕ ਦੀ ਆਵਾਜਾਈ ਵੀ ਖਰਾਬ ਹੋ ਰਹੀ ਹੈਗੀ ਹੈ। ਤੇ ਇਹ ਮੈਂ ਪ੍ਰਸ਼ਾਸਨ ਨੂੰ ਅਵਗਤ ਕਰਾਉਣਾ ਚਾਹੁੰਦਾ ਕਿ ਇਹ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਬਾਰੀ ਦਾ ਫਾਇਦਾ ਚੱਕ ਕੇ ਇਹ ਕੰਮ ਕਰਾਇਆ ਜਾ ਰਿਹਾ। ਹੁਣ ਇਹ ਦੇਖ ਲਓ ਗੱਡੀ ਕਿੱਥੋਂ ਨਿਕਲੂਗੀ। ਇਹ ਸਾਰੀ ਗੱਡੀ ਇੱਧਰਲੇ ਪਾਸੇ ਖੜੀ ਹੈ, ਆਪਣੀ ਗੱਡੀ ਵਿੱਚ ਫਸਾਤੀ ਹੈ ਤੇ ਆਪਣਾ ਇਹ ਕੰਮ ਕਰ ਰਿਹਾ।
ਇਹ ਦੇਖੋ ਜੀ, ਲੁਧਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਈ ਬਲਾਕ ਦੇ ਵਿੱਚ ਅਸੀਂ ਖੜੇ ਆਂ। ਇਹ ਕਿਦਾਂ ਸਰਕਾਰੀ ਟਾਈਲਾਂ ਦਾ ਪੱਟ ਕੇ ਕਿਦਾਂ ਗਮਲੇ ਲਗਾ ਕੇ ਇਹ ਮੁੰਡਾ ਲਗਾ ਰਿਹਾ ਹੈਗਾ। ਇੱਥੇ ਇਹਨਾਂ ਨੇ ਗਮਲਾ ਪੱਟਤਾ, ਇਹ ਆਪਣੇ ਪ੍ਰਾਈਵੇਟ ਜੰਗਲੇ ਲਗਾ ਰਹੇ ਆ ਜੀ। ਇਹ ਸ਼ਹੀਦ ਭਗਤ ਸਿੰਘ ਨਗਰ ਦਾ ਈ ਬਲਾਕ ਹੈਗਾ। ਇਹ ਬੁਲਾ ਕੇ ਉਹ ਦੇਖੋ ਸਾਹਮਣੇ ਉਹ ਖੜੀਆਂ ਹੈਗੀਆਂ ਆ ਕੇ ਆਰ ਕੇ ਸ਼ਰਮਾ ਤਿੰਨ ਸੌ ਤੀਹ ਮਕਾਨ ਨੰਬਰ ਵਾਲਾ, ਇਹ ਆਪਣੇ ਪ੍ਰਾਈਵੇਟ ਇਹ ਲਗਾ ਰਹੇ ਕਿ ਕਬਜ਼ੇ ਕਰ ਰਹੇ ਆ। ਉਹ ਦੇਖੋ, ਆਪਣੇ ਆਪ ਨੂੰ ਜਿਹੜਾ ਸਰਕਾਰੀ ਉਹ ਕਹਿੰਦੇ ਆ, ਇਹ ਮੁੰਡੇ ਦੀ ਸ਼ਕਲ ਦੇਖ ਲਓ। ਇਹਨੇ ਇੱਥੇ ਟੋਇਆ ਪੱਟਿਆ ਸਰਕਾਰੀ, ਇਹਨੇ ਜਿਹੜੀ ਟਾਈਲਾਂ ਨੂੰ ਨੁਕਸਾਨ ਕੀਤਾ। ਔਰ ਇਹ ਦੇਖੋ ਬਾਹਰ ਕਿੱਦਾਂ ਇਹਨੇ ਸਰਕਾਰੀ ਦੇ ਵਿੱਚ ਆਪਣੇ ਗਮਲੇ ਵੀ ਰੱਖੇ ਹੋਏ ਆ, ਸਾਰਾ ਕਰਕੇ ਇਹ ਉਹ ਖੜ ਕੇ ਇਹ ਕਰਵਾ ਰਹੇ ਆ ਜੀ। ਸ਼ਰੇਆਮ ਕਾਨੂੰਨ ਦਾ ਇਹਨਾਂ ਨੇ ਧੱਜੀਆਂ ਉਡਾਈਆਂ। ਤੇ ਹੁਣ ਤੁਸੀਂ ਦੇਖ ਲਓ ਜੀ, ਇਹ ਕੀ ਇਹਨਾਂ ਨੇ ਕਾਰਪੋਰੇਸ਼ਨ ਤੋਂ ਪਰਮਿਸ਼ਨ ਲਿੱਤੀ ਹੈ, ਇੰਪਰੂਵਮੈਂਟ ਟਰਸਟ ਤੋਂ ਪਰਮਿਸ਼ਨ ਲਿੱਤੀ ਹੈ ਜਾਂ ਨਹੀਂ ਲਿੱਤੀ। ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ, ਬੰਦੇ ਬੁਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਹੇ ਆ। ਆਪ ਇਹ ਰੇਲਵੇ 'ਚ ਹੈ ਤੇ ਇਹਦੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਹੈ, ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹਨੇ ਇਹ ਦੇਖੋ ਆਪਣਾ ਬਾਹਰ ਕੱਢ ਕੇ ਇਹ ਗਮਲੇ ਰੱਖੇ ਆ, ਜਿਹਦੇ ਨਾਲ ਇਹ ਟ੍ਰੈਫਿਕ ਦਾ ਵੀ ਦੇਖ ਲਓ ਤੁਸੀਂ ਇਹ ਕਿਦਾਂ ਹੁਣ ਇਹ ਗੱਡੀ ਵੀ ਲਗਾ ਕੇ ਇਹਨੇ ਬਲੌਕ ਕਰਤੀ ਹੈ। ਇਹ ਟ੍ਰੈਫਿਕ ਦੀ ਆਵਾਜਾਈ ਵੀ ਖਰਾਬ ਹੋ ਰਹੀ ਹੈਗੀ ਹੈ। ਤੇ ਇਹ ਮੈਂ ਪ੍ਰਸ਼ਾਸਨ ਨੂੰ ਅਵਗਤ ਕਰਾਉਣਾ ਚਾਹੁੰਦਾ ਕਿ ਇਹ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਬਾਰੀ ਦਾ ਫਾਇਦਾ ਚੱਕ ਕੇ ਇਹ ਕੰਮ ਕਰਾਇਆ ਜਾ ਰਿਹਾ। ਉਹਨੇ ਦੇਖ ਲਓ ਗੱਡੀ ਕਿੱਥੋਂ ਆ ਰਿਹਾ ਜੀ। ਸ਼ਰੇਆਮ ਕਾਨੂੰਨ ਦਾ ਇਹਨਾਂ ਨੇ ਧੱਜੀਆਂ ਉਡਾਈਆਂ। ਤੇ ਹੁਣ ਤੁਸੀਂ ਦੇਖ ਲਓ ਜੀ, ਇਹ ਕੀ ਇਹਨਾਂ ਨੇ ਕਾਰਪੋਰੇਸ਼ਨ ਤੋਂ ਪਰਮਿਸ਼ਨ ਲਿੱਤੀ ਹੈ, ਇੰਪਰੂਵਮੈਂਟ ਟਰਸਟ ਤੋਂ ਪਰਮਿਸ਼ਨ ਲਿੱਤੀ ਹੈ ਜਾਂ ਨਹੀਂ ਲਿੱਤੀ। ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ, ਬੰਦੇ ਬੁਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਹੇ ਆ। ਆਪ ਇਹ ਰੇਲਵੇ 'ਚ ਹੈ ਤੇ ਇਹਦੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਹੈ, ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹਨੇ ਇਹ ਦੇਖੋ ਆਪਣਾ ਬਾਹਰ ਕੱਢ ਕੇ ਇਹ ਗਮਲੇ ਰੱਖੇ ਆ, ਜਿਹਦੇ ਨਾਲ ਇਹ ਟ੍ਰੈਫਿਕ ਦਾ ਵੀ ਦੇਖ ਲਓ ਤੁਸੀਂ ਇਹ ਕਿਦਾਂ ਹੁਣ ਇਹ ਗੱਡੀ ਵੀ ਲਗਾ ਕੇ ਇਹਨੇ ਬਲੌਕ ਕਰਤੀ ਹੈ। ਇਹ ਟ੍ਰੈਫਿਕ ਦੀ ਆਵਾਜਾਈ ਵੀ ਖਰਾਬ ਹੋ ਰਹੀ ਹੈਗੀ ਹੈ। ਤੇ ਇਹ ਮੈਂ ਪ੍ਰਸ਼ਾਸਨ ਨੂੰ ਅਵਗਤ ਕਰਾਉਣਾ ਚਾਹੁੰਦਾ ਕਿ ਇਹ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਬਾਰੀ ਦਾ ਫਾਇਦਾ ਚੱਕ ਕੇ ਇਹ ਕੰਮ ਕਰਾਇਆ ਜਾ ਰਿਹਾ। ਉਹਨੇ ਦੇਖ ਲਓ ਗੱਡੀ ਕਿੱਥੋਂ ਨਿਕਲੂਗੀ। ਇਹ ਸਾਰੀ ਗੱਡੀ ਇੱਧਰਲੇ ਪਾਸੇ ਖੜੀ ਹੈ, ਆਪਣੀ ਗੱਡੀ ਵਿੱਚ ਫਸਾਤੀ ਹੈ ਤੇ ਆਪਣਾ ਇਹ ਕੰਮ ਕਰ ਰਿਹਾ।
ਇਹ ਦੇਖੋ ਜੀ, ਲੁਧਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਈ ਬਲਾਕ ਦੇ ਵਿੱਚ ਅਸੀਂ ਖੜੇ ਆਂ। ਇਹ ਕਿਦਾਂ ਸਰਕਾਰੀ ਟਾਈਲਾਂ ਦਾ ਪੱਟ ਕੇ ਕਿਦਾਂ ਗਮਲੇ ਲਗਾ ਕੇ ਇਹ ਮੁੰਡਾ ਲਗਾ ਰਿਹਾ ਹੈਗਾ। ਇੱਥੇ ਇਹਨਾਂ ਨੇ ਗਮਲਾ ਪੱਟਤਾ, ਇਹ ਆਪਣੇ ਪ੍ਰਾਈਵੇਟ ਜੰਗਲੇ ਲਗਾ ਰਹੇ ਆ ਜੀ। ਇਹ ਸ਼ਹੀਦ ਭਗਤ ਸਿੰਘ ਨਗਰ ਦਾ ਈ ਬਲਾਕ ਹੈਗਾ। ਇਹ ਬੁਲਾ ਕੇ ਉਹ ਦੇਖੋ ਸਾਹਮਣੇ ਉਹ ਖੜੀਆਂ ਹੈਗੀਆਂ ਆ ਕੇ ਆਰ ਕੇ ਸ਼ਰਮਾ ਤਿੰਨ ਸੌ ਤੀਹ ਮਕਾਨ ਨੰਬਰ ਵਾਲਾ, ਇਹ ਆਪਣੇ ਪ੍ਰਾਈਵੇਟ ਇਹ ਲਗਾ ਰਹੇ ਕਿ ਕਬਜ਼ੇ ਕਰ ਰਹੇ ਆ। ਉਹ ਦੇਖੋ, ਆਪਣੇ ਆਪ ਨੂੰ ਜਿਹੜਾ ਸਰਕਾਰੀ ਉਹ ਕਹਿੰਦੇ ਆ, ਇਹ ਮੁੰਡੇ ਦੀ ਸ਼ਕਲ ਦੇਖ ਲਓ। ਇਹਨੇ ਇੱਥੇ ਟੋਇਆ ਪੱਟਿਆ ਸਰਕਾਰੀ, ਇਹਨੇ ਜਿਹੜੀ ਟਾਈਲਾਂ ਨੂੰ ਨੁਕਸਾਨ ਕੀਤਾ। ਔਰ ਇਹ ਦੇਖੋ ਬਾਹਰ ਕਿੱਦਾਂ ਇਹਨੇ ਸਰਕਾਰੀ ਦੇ ਵਿੱਚ ਆਪਣੇ ਗਮਲੇ ਵੀ ਰੱਖੇ ਹੋਏ ਆ, ਸਾਰਾ ਕਰਕੇ ਇਹ ਉਹ ਖੜ ਕੇ ਇਹ ਕਰਵਾ ਰਹੇ ਆ ਜੀ। ਸ਼ਰੇਆਮ ਕਾਨੂੰਨ ਦਾ ਇਹਨਾਂ ਨੇ ਧੱਜੀਆਂ ਉਡਾਈਆਂ। ਤੇ ਹੁਣ ਤੁਸੀਂ ਦੇਖ ਲਓ ਜੀ, ਇਹ ਕੀ ਇਹਨਾਂ ਨੇ ਕਾਰਪੋਰੇਸ਼ਨ ਤੋਂ ਪਰਮਿਸ਼ਨ ਲਿੱਤੀ ਹੈ, ਇੰਪਰੂਵਮੈਂਟ ਟਰਸਟ ਤੋਂ ਪਰਮਿਸ਼ਨ ਲਿੱਤੀ ਹੈ ਜਾਂ ਨਹੀਂ ਲਿੱਤੀ। ਇਹ ਹੁਣ ਇਹ ਨਵੇਂ ਕੰਮ ਦੇ ਵਿੱਚ ਆ ਗਏ ਹੈਗੇ ਆ, ਬੰਦੇ ਬੁਲਾ ਕੇ ਸਰਕਾਰੀ ਆਪਣੀ ਪੋਜੀਸ਼ਨ ਦਾ ਫਾਇਦਾ ਚੱਕ ਰਹੇ ਆ। ਆਪ ਇਹ ਰੇਲਵੇ 'ਚ ਹੈ ਤੇ ਇਹਦੀ ਜਨਾਨੀ ਦੀ ਵੀ ਸਰਕਾਰੀ ਕੋਈ ਹੈਗੀ ਆ, ਜਿਹਦੇ ਕਰਕੇ ਇਹ ਆਪਣੇ ਪਹਿਲਾਂ ਤਾਂ ਇਹਨੇ ਇਹਦੇ।